ਸਰ, ਵੱਖ-ਵੱਖ ਤਰ੍ਹਾਂ ਦਾ ਪੋਲੀਥੀਨ ਆ ਨਾ ਜਿਹੜਾ ਸਭ ਤੋਂ ਵੱਡਾ ਗੰਦਗੀ ਦਾ ਕਾਰਨ, ਉਹ ਪੋਲੀਥੀਨ ਦਾ ਉਹ ਬੈਗ ਹੁੰਦਾ। ਸਾਨੂੰ ਸ਼ੁਰੂਆਤ ਅਸੀਂ ਕੀਤੀ ਹੈ ਜਿਹੜੇ ਸਿੰਗਲ ਯੂਜ਼ ਪੋਲੀਥੀਨ ਉਹਨੂੰ ਬੈਨ ਕਰਕੇ ਉਹਦੀ ਥਾਂ ਤੇ ਬਾਇਓਡੀਗ੍ਰੇਡੇਬਲ ਪਲਾਸਟਿਕ ਹੈ। ਬਹੁਤ ਲੋਕਾਂ ਦਾ ਸਵਾਲ ਹੁੰਦਾ ਜੀ ਕਿ ਪੋਲੀਥੀਨ ਤਾਂ ਹੋਰ ਤਰ੍ਹਾਂ 'ਚ ਵੀ ਆਉਂਦੇ, ਪਲਾਸਟਿਕ ਵੀ ਆਉਂਦੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਪੈਕਿੰਗ ਆਉਂਦੀ ਆ, ਚਿਪਸ ਦੇ ਬੈਗ ਆਉਂਦੇ ਆ, ਲੇਕਿਨ ਉਹ ਵਾਲਾ ਕੋਈ ਵੀ ਸਿੱਟਦਾ ਨਹੀਂ ਕਿਉਂਕਿ ਉਹ ਕਿੰਨੇ ਸੌ ਰੁਪਏ ਪਰ ਕਿਲੋ ਤੇ ਉਹ ਰੀਸਾਈਕਲ ਹੋ ਜਾਂਦਾ। ਜਿਹੜੇ ਪਾਣੀ ਦੀਆਂ ਬੋਤਲਾਂ ਪੈਕ ਹੋ ਕੇ ਆਉਂਦੀਆਂ, ਤੁਹਾਨੂੰ ਡਿੱਗੇ ਕਿਉਂ ਨਹੀਂ ਮਿਲਦੇ? ਕਿਉਂਕਿ ਉਹ ਬਹੁਤ ਮਹਿੰਗੇ ਰੇਟ ਤੇ ਕੰਪਨੀਆਂ ਬਾਈਬੈਕ ਕਰਦੀਆਂ। ਇਹ ਕੋਈ ਬਾਈਬੈਕ ਨਹੀਂ ਕਰਦਾ, ਡਿੱਗਿਆ ਰਹਿ ਜਾਂਦਾ। ਤਾਂ ਸ਼ੁਰੂਆਤ ਹੈ ਨਵੇਂ ਤਰ੍ਹਾਂ ਦੇ ਸਿੰਗਲ ਯੂਜ਼ ਪੋਲੀਥੀਨ ਨੂੰ ਬੈਨ ਕਰਕੇ ਨਵੇਂ ਤਰ੍ਹਾਂ ਦੇ ਬੈਗਸ ਲਿਆਂਦੇ ਆ। ਵਿਦਇਨ ਛੇ ਮੰਥਸ, ਛੇ ਮਹੀਨਿਆਂ ਬਾਅਦ ਇਹ ਆਪੇ ਹੀ ਇਹਦੀ ਬੁਣਤਰ ਖਰਾਬ ਹੋ ਕੇ ਮਿੱਟੀ ਵਿੱਚ ਰਲ ਜਾਂਦਾ।
ਕਾਸ ਤੋਂ ਬਣਿਆ, ਉਹ ਜ਼ਰੂਰ ਦੱਸੋ।
ਮੱਕੀ ਦਾ ਬਣਿਆ ਹੋਇਆ ਜੀ, ਆਰਗੈਨਿਕ ਮਟੀਰੀਅਲ ਹੈ। ਦਿੱਲੀ ਦੀ ਕੰਪਨੀ ਹੈ, ਗੁਜਰਾਤ ਦੀ ਕੰਪਨੀ, ਹਿਮਾਚਲ ਦੀ ਕੰਪਨੀ। ਉਹ ਸਾਡੇ ਇੱਥੇ ਜਿਹੜੇ ਸੈਲਰਸ ਨੇ ਉਹਨਾਂ ਨੂੰ ਸਿੱਧਾ ਵੇਚ ਰਹੇ ਆ, ਤਾਂ ਉਹਨਾਂ ਨਾਲ ਸੰਪਰਕ ਕਰਾਇਆ ਤੇ ਉਹ ਵੇਚਣ ਲੱਗੇ ਆ।
ਲੋਕਾਂ ਨੂੰ ਕੀ ਅਪੀਲ ਕੀਤੀ ਹੈ? ਕਿੰਨਾ ਟਾਈਮ ਰਿਲੈਕਸੇਸ਼ਨ ਦਿਓਗੇ? ਉਸ ਤੋਂ ਬਾਅਦ ਕਦੋਂ ਸਸਤੀ ਹੋਏਗੀ?
ਪਿਛਲੇ ਅ, ਸੂਰਜ ਜੀ, ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਦੱਸ ਰਿਹਾ ਕਿ ਜੀ ਸਟਾਕ ਨਾ ਕਰੋ, ਆਪਾਂ ਇਹ ਲਿਆਉਣ ਲੱਗੇ, ਸਾਡਾ ਸਾਥ ਦਿਓ। ਲੇਕਿਨ ਹਜੇ ਵੀ ਕਈਆਂ ਕੋਲ ਸਟਾਕ ਆ, ਤਾਂ ਆਪਾਂ ਇੱਕ ਮਹੀਨਾ ਹੋਰ ਰੱਖਿਆ ਕਿ ਅ, ਲਗਭਗ ਤੇਈ ਚੌਵੀ ਦਿਨ, ਅੱਜ ਸੱਤ ਤਰੀਕ ਹੈ, ਇੱਕ ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਲਾਇਆ ਸਿੰਗਲ ਯੂਜ਼ ਪੋਲੀਥੀਨ ਬੈਨ ਕਰਨ ਦਾ, ਉਹਨੂੰ ਆਪਾਂ ਪੂਰਨ ਤੌਰ ਤੇ ਬੰਦ ਕਰਾਂਗੇ। ਇੱਕ ਅਕਤੂਬਰ ਤੋਂ ਬਾਅਦ ਸਿਰਫ ਬਾਇਓਡੀਗ੍ਰੇਡੇਬਲ ਪਲਾਸਟਿਕ ਹੀ ਵਿਕੇਗਾ।
ਸ਼ਹਿਰ 'ਚ ਜੇ ਕਾਮਯਾਬ ਹੁੰਦਾ, ਪਿੰਡਾਂ 'ਚ ਲੈ ਕੇ ਜਾਓਗੇ ਕੰਸੈਪਟ?
ਮੈਂ ਤਾਂ ਉਮੀਦ ਕਰਦਾ ਜੀ ਜੇ ਸ਼ਹਿਰ 'ਚ ਕਾਮਯਾਬ ਹੁੰਦਾ, ਅੱਜ ਸਾਰੇ ਪਿੰਡਾਂ ਦੇ ਸਰਪੰਚ ਇਸ ਲਈ ਬੁਲਾਏ ਸੀ ਕਿ ਉਹਨਾਂ ਨੂੰ ਮਾਡਲ ਵਿਖਾ ਸਕੀਏ ਕਿ ਤੁਸੀਂ ਵੇਖੋ ਇਸ ਤਰ੍ਹਾਂ ਦੇ ਅਸੀਂ ਸ਼ਹਿਰ 'ਚ ਕਰਨ ਲੱਗੇ, ਜੇ ਤੁਸੀਂ ਚਾਹੁੰਦੇ ਹੋ ਪਿੰਡਾਂ 'ਚ ਕਰਨਾ। ਪਿੰਡ ਛੋਟਾ ਹੁੰਦਾ, ਸ਼ਹਿਰ ਵੱਡਾ। ਪਿੰਡ ਅੰਦਰ ਜੇ ਸਰਪੰਚ ਤੇ ਮੈਂਬਰ ਚਾਹਵੇ, ਪਿੰਡਾਂ ਦੇ ਲੋਕ ਚਾਹਣ, ਇੱਥੋਂ ਜਿਹੜੇ ਵੇਚੀ ਜਾਂਦੇ ਉਹਨਾਂ ਤੋਂ ਲੈ ਕੇ ਜਾਣ ਤੇ ਪਿੰਡ ਨੂੰ ਵੀ ਪਲਾਸਟਿਕ ਮੁਕਤ ਬਣਾਉਣ।
ਬਾਈ, ਇਹ ਤੁਸੀਂ ਦੇਖ ਕੇ ਆਏ ਸੀ?
ਸਰ, ਇੰਦੌਰ ਇਹੋ ਜਿਹਾ ਸ਼ਹਿਰ ਹੈ ਹਿੰਦੁਸਤਾਨ ਜਿਹੜਾ ਕੰਪਲੀਟਲੀ ਪੋਲੀਥੀਨ ਪਲਾਸਟਿਕ ਮੁਕਤ ਹੈ। ਉਸ ਤੋਂ ਬਾਅਦ ਕੋਈ ਵੀ ਸ਼ਹਿਰ ਹਿੰਦੁਸਤਾਨ 'ਚ ਕਾਮਯਾਬ ਨਹੀਂ ਹੋਇਆ। ਮੇਰਾ ਬਹੁਤ ਐਂਬੀਸ਼ੀਅਸ ਪ੍ਰੋਜੈਕਟ ਆ, ਵੱਡਾ ਟੀਚਾ ਕਿ ਇੰਦੌਰ ਤੋਂ ਬਾਅਦ ਦੂਜਾ ਸ਼ਹਿਰ ਜੇ ਕੋਈ ਹੋਵੇ, ਭਾਵੇਂ ਸਾਡਾ ਸ਼ਹਿਰ ਛੋਟਾ ਜਿਹਾ ਗਿੱਦੜਬਾਹਾ ਹੋਵੇ, ਹਿੰਦੁਸਤਾਨ ਅੰਦਰ ਪੰਜਾਬ ਅੱਗੇ ਆਵੇ। ਦੇਖੋ ਕਿੰਨਾ ਕਾਮਯਾਬ।
ਦੇਖ ਕੇ ਆਏ ਸੀ, ਕਿਵੇਂ ਬਣਦਾ, ਥੋੜਾ ਪ੍ਰੋਸੈਸ ਦੱਸੋਗੇ ਲਿਫਾਫਾ?
ਮੱਕੀ ਨੂੰ ਇਹ ਡਿਜ਼ੋਲਵ ਕਰਦੇ, ਮੱਕੀ ਦੇ ਨਿੱਕੇ ਨਿੱਕੇ ਤਿਣਕੇ ਬਣਾ ਲੈਂਦੇ ਆ ਕੈਮੀਕਲ ਪਾ ਕੇ। ਉਸ ਕੈਮੀਕਲ ਦੇ ਨਾਲ ਮੱਕੀ ਆਪੇ ਛੇ ਮਹੀਨਿਆਂ ਤੱਕ ਬਰਕਰਾਰ ਰਹਿੰਦੀ ਹੈ। ਉਸ ਤੋਂ ਬਾਅਦ ਉਹ ਮੱਕੀ ਡਿਜ਼ੋਲਵ ਹੋਣ ਲੱਗ ਜਾਂਦੀ ਹੈ। ਐਡੇ ਐਡੇ ਦਾਣੇ ਸੀ, ਉਹ ਮਸ਼ੀਨ ਜਾਂਦੇ ਸੀ, ਉਹ ਪਲਾਸਟਿਕ 'ਚ ਗਰਮ ਹੋ ਕੇ ਲਿਫਾਫੇ ਬਣਦੇ ਆਉਂਦੇ ਸੀ, ਚਾਹੇ ਜਿੱਡਾ ਮਰਜ਼ੀ ਸਾਈਜ਼ ਬਣਾ ਲਓ। ਮੈਂ ਇੱਕ ਵੀਡੀਓ ਸ਼ੇਅਰ ਕੀਤੀ ਆ ਆਪਦੇ ਇੰਸਟਾ ਫੇਸਬੁੱਕ ਪੇਜਸ ਤੇ, ਉੱਥੇ ਸਾਰਾ ਇਹ ਪ੍ਰੋਸੈਸ ਦਿਖਾਉਂਦੇ ਕਿਵੇਂ ਬਣਦਾ। ਤੇ ਬੇਸਿਕਲੀ ਮੱਕੀ ਤੋਂ ਆ, ਕੁਝ ਵਿੱਚ ਕਾਟਨ ਪਈ ਆ ਤੇ ਕੁਝ ਵਿੱਚ ਪਲਾਸਟਿਕ ਆਪਣਾ ਕੈਮੀਕਲ ਪਿਆ।
ਜੇ ਪ੍ਰੋਜੈਕਟ ਸਫਲ ਹੁੰਦਾ ਤਾਂ ਆਪਣੇ ਕਿਸਾਨ ਮੱਕੀ ਬੀਜਣ, ਤਾਂ ਇਦਾਂ ਕੁਝ ਹੋ ਸਕਦਾ?
ਬਹੁਤ ਵੱਡਾ ਪ੍ਰੋਜੈਕਟ ਹੈ, ਇਹਨੂੰ ਕਾਮਯਾਬ ਕਰਨ ਲਈ ਪੂਰੇ ਪੰਜਾਬ ਦੀ ਸੇਲ ਚਾਹੀਦੀ ਹੈ। ਇਸ ਕਰਕੇ ਉਹ ਫੈਕਟਰੀਆਂ ਕੇਵਲ ਉੱਥੇ ਵੱਡੀਆਂ ਲਾਈਆਂ। ਜੇ ਕਾਮਯਾਬ ਹੁੰਦਾ ਤਾਂ ਪੰਜਾਬ ਸਰਕਾਰ ਕੰਸੈਸ਼ਨ ਦੇਵੇ ਤੇ ਇੱਥੇ ਵੀ ਕੋਈ ਲਾ ਲਵੇ ਤੇ ਮੱਕੀ ਵਾਧੂ ਬੀਜਣੀ ਪਏਗੀ। ਚੰਗਾ ਆਪਸ਼ਨ।